ਮੰਨੀ ਜਾਏ ਨਾ ਤੀਰਥ ਰੋਆ, ਮੰਨੀ ਜਾਏ ਨਾ ਤੀਰਥ ਰੋਆ, ਮੰਨੀ ਜਾਏ ਨਾ ਤੀਰਥ ਰੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿ ਮਿੱਟੀ ਧੁੰਦ ਜਗ ਚਾਨਣ ਹੋ, ਮਿੱਟੀ ਧੁੰਦ ਜਗ ਚਾਨਣ ਹੋ, ਮਿੱਟੀ ਧੁੰਦ ਜਗ ਚਾਨਣ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ। ਅੱਜ ਗੁਰਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ ਤੇ ਅੱਜ ਦੇ ਦਿਨ ਹੀ ਸਾਡੇ ਵਿਸ਼ਵਕਰਮਾ ਭਵਨ ਵਿਖੇ ਸੰਤ ਬਾਬਾ ਸੁਰਾਜਪੁਰ ਤੋਂ ਪਹੁੰਚੇ ਨੇ ਬਾਬਾ ਜੀ। ਉਹਨਾਂ ਨੇ ਸਾਡੇ ਮੰਦਿਰ ਦਾ ਨੀਂਹ ਪੱਥਰ ਰੱਖਿਆ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਹੀ ਸਾਡੀ ਬਰਾਦਰੀ ਨੇ, ਸਾਡੇ ਭਾਈਚਾਰੇ ਨੇ, ਸਾਡੇ ਰਿਸ਼ਤੇਦਾਰਾਂ ਨੇ, ਸਾਡੇ ਸ਼ਹਿਰ ਵਾਸੀਆਂ ਨੇ ਮੈਨੂੰ ਐਡਾ ਵੱਡਾ ਸਹਿਯੋਗ ਦਿੱਤਾ ਵੀ ਸੱਤ ਜਨਮਾਂ ਤੱਕ ਵੀ ਮੈਂ ਇਹਨਾਂ ਦਾ ਸਹਿਯੋਗ ਨਹੀਂ ਭੁੱਲ ਸਕਦਾ। ਐਡੀ ਵੱਡੀ ਬਿਲਡਿੰਗ ਬਣਾਉਣੀ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਸਾਡੇ ਭਾਈਚਾਰੇ ਨੇ, ਸਾਡੇ ਸ਼ਹਿਰ ਵਾਸੀਆਂ ਨੇ, ਸਾਡੇ ਇਲਾਕੇ ਦੇ ਪਿੰਡਾਂ ਵਾਲਿਆਂ ਨੇ ਵੀ ਬਹੁਤ ਬਹੁਤ ਮੈਨੂੰ ਸਹਿਯੋਗ ਦਿੱਤਾ ਹੈ।
ਕਿੰਨੀ ਲਾਗਤ ਨਾਲ ਤਿਆਰ ਹੋਊਗਾ ਜੀ?
ਤਕਰੀਬਨ ਛੇ ਕੁ ਪੂਰਾ ਹੋ ਜਾਊਗਾ, ਪੰਜ ਕੁ ਦਾ ਲੱਗ ਗਿਆ ਇੱਥੇ, ਛੇ ਕਰੋੜ।
ਛੇ ਛੇ ਕਰੋੜ। ਇਹ ਮਤਲਬ ਇਹ ਕਿਸ ਪਰਪਸ ਵਾਸਤੇ ਤਿਆਰ ਕਰ ਰਹੇ ਹੋ?
ਕੀ ਕੀ ਕੰਮ ਨੇ ਜਿਹੜੇ ਇੱਥੇ ਹੋਣਗੇ ਜੀ, ਜਿਹੜਾ ਤੁਸੀਂ ਭਵਨ ਤਿਆਰ ਕੀਤਾ ਵਿਖੇ?
ਇਹ ਜੀ ਸਾਂਝਾ ਹੈ, ਕਿਸੇ ਵੀ ਧਰਮ ਨੂੰ ਕੋਈ ਇਹ ਤੇ ਮਨਾਹੀ ਨਹੀਂ ਹੈਗੀ। ਚਾਹੇ ਉਹ ਆਪਦੇ ਬੱਚੇ ਦਾ ਜਨਮ ਦਿਨ ਮਨਾਵੇ, ਚਾਹੇ ਬੱਚੇ ਦਾ ਵਿਆਹ ਕਰੇ, ਚਾਹੇ ਆਪਣੇ ਮਾਤਾ ਪਿਤਾ ਦੀ ਯਾਦ ਮਨਾਵੇ, ਕੁਛ ਵੀ, ਚਾਹੇ ਕੋਈ ਜਗਰਾਤਾ ਕਰਾਵੇ, ਕੋਈ ਰੱਬ ਦਾ ਕੁਛ ਵੀ ਕਰਾ ਸਕਦਾ ਇੱਥੇ ਬੰਦਾ।
ਤੇ ਲੋੜਵੰਦਾਂ ਦੀ ਮਦਦ ਲਈ ਕੀ ਕੀ ਕਾਰਜ ਤੁਸੀਂ ਉਰੇ ਕਰੋਗੇ?
ਲੋੜ ਬੰਦਾ ਦੇਖੋ ਜੀ, ਪਰਮਾਤਮਾ ਨੇ ਸਾਥ ਦਿੱਤਾ, ਸਾਹ ਦਿੱਤੇ। ਹੁਣ ਇੱਕ ਤਮੰਨਾ ਜ਼ਰੂਰ ਹੈ, ਪਹਿਲਾਂ ਮੰਦਿਰ ਬਣਾ ਦਈਏ, ਉਸ ਤੋਂ ਬਾਅਦ ਜਿੰਨੇ ਵੀ ਨਾ ਸਾਡੇ ਬਜ਼ੁਰਗ ਨੇ ਜਿਨ੍ਹਾਂ ਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ, ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਮੂਹਰੇ ਵੀ ਸਾਨੂੰ ਇਹ ਸੇਵਾ ਬਖਸ਼ ਦੇ, ਜਿੰਨੇ ਕੁ ਸਾਹ ਹੈਗੇ ਅਸੀਂ ਆਪਦੇ ਸਾਹ ਹੁੰਦੇ ਹੁੰਦੇ ਜਿੰਨੇ ਵੀ ਬਜ਼ੁਰਗ ਨੇ ਉਹਨਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਾਂ ਬਾਪ ਅਨੁਸਾਰ। ਅੱਜ ਬੜਾ ਹੀ ਖੁਸ਼ੀਆਂ ਦਾ ਦਿਹਾੜਾ, ਭਾਗਾਂ ਭਰਿਆ ਦਿਹਾੜਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਸੰਸਾਰ ਦੇ ਭਲੇ ਵਾਸਤੇ ਮਹਿਤਾ ਕਾਲੂ ਜੀ ਦੇ ਗ੍ਰਹਿ ਵਿਖੇ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਰਾਏ ਭੋਇ ਦੀ ਤਲਵੰਡੀ ਵਿਖੇ ਅਵਤਾਰ ਧਾਰਨ ਕੀਤਾ। ਅੱਜ ਸਾਰੇ ਸੰਸਾਰ ਵਿੱਚ ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਬੜੀਆਂ ਹੀ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਇਸੇ ਖੁਸ਼ੀ ਨੂੰ ਮੁੱਖ ਰੱਖਦਿਆਂ।
ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਵਿਸ਼ਵਕਰਮਾ ਮੰਦਿਰ ਦਾ ਨੀਂਹ ਰੱਖਿਆ ਗਿਆ ਹੈ, ਜਿਸ ਵਿੱਚ ਸੰਤ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਨੇ ਮੰਦਿਰ ਦਾ ਨੀਂਹ ਪੱਥਰ ਰੱਖਿਆ ਹੈ ਅਤੇ ਬਹੁਤ ਸਾਰੀਆਂ ਸੰਗਤਾਂ ਨੇ ਆ ਕੇ ਦਰਸ਼ਨ ਕੀਤੇ ਹਨ। ਇਹ ਖੁਸ਼ੀਆਂ ਭਰਿਆ ਦਿਹਾੜਾ ਅੱਗੇ ਵੀ ਇਹਨਾਂ ਸੰਗਤਾਂ ਨੂੰ ਖੁਸ਼ੀਆਂ ਬਖਸ਼ਦਾ ਰਹੇ ਅਤੇ ਇਸੇ ਤਰ੍ਹਾਂ ਦੇ ਹੀ ਸੰਸਾਰ ਦੇ ਭਲੇ ਵਾਸਤੇ ਕਾਰਜ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਫਿਰ ਅੱਜ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਜੋ ਵਿਸ਼ਵਕਰਮਾ ਮੰਦਿਰ ਜੀ ਦਾ ਉਦਘਾਟਨ ਬਾਬਾ ਜੀ ਹਰਭਜਨ ਸਿੰਘ ਜੀ ਵੱਲੋਂ ਰੱਖਿਆ ਗਿਆ, ਉਹਦੀਆਂ ਵੀ ਸਾਰੇ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਖੁਸ਼ੀ ਦੀ ਗੱਲ ਹੈ ਕਿ ਜੋ ਕਾਰਜ ਇੱਕ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਅੱਜ ਉਹ ਸਾਰੀ ਸਾਡੀ ਜੋ ਸਰਾਂ ਬਣ ਕੇ ਤਿਆਰ ਹੋ ਗਈ ਹੈ ਅਤੇ ਮੰਦਿਰ ਦਾ ਅੱਜ ਉਦਘਾਟਨ ਕੀਤਾ, ਇਹ ਵੀ ਲਗਭਗ ਸਾਲ ਡੇਢ ਸਾਲ ਦੇ ਵਿੱਚ ਤਿਆਰ ਸੰਗਤਾਂ ਦੇ ਸਹਿਯੋਗ ਨਾਲ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਪਹਿਲਾਂ ਸਾਰੇ ਨਾਭੇ ਨਿਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ ਔਰ ਅੱਜ ਵਿਸ਼ਵਕਰਮਾ ਜਿਹੜੀ ਵੈਲਫੇਅਰ ਸੁਸਾਇਟੀ ਆ, ਉਹਨਾਂ ਨੇ ਵਿਸ਼ਵਕਰਮਾ ਮੰਦਿਰ ਦਾ ਨੀਂਹ ਪੱਥਰ ਰੱਖਿਆ। ਇਹ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈਗਾ ਆਪਣੇ ਸੇਠ ਗੁਪਤਾ ਜੀ ਕਰਦੇ ਆ ਰਹੇ ਨੇ। ਅੱਜ ਜਿਵੇਂ ਤੁਹਾਨੂੰ ਦੱਸਿਆ, ਛੇ ਕਰੋੜ ਦੀ ਲਾਗਤ ਨਾਲ ਅੱਜ ਇਹਨਾਂ ਭਵਨ ਉਸਾਰ ਰਹੇ ਤੇ ਆਪਣੇ ਮੰਦਿਰ ਵਿਸ਼ਵਕਰਮਾ ਜੀ ਦਾ ਬਣਾ ਰਹੇ ਨੇ। ਮੈਂ ਇਹਨਾਂ ਨੂੰ, ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।